ਹਾਂਜੀ ਮਿੱਤਰੋ, ਕੀ ਹਾਲ ਆ ਸਾਰਿਆਂ ਦਾ? ਸਾਰੇ ਤੁਸੀਂ ਵਧੀਆ ਹੋਵੋਗੇ। ਤੇ ਕਰਤਾ ਜੀ Vlog ਸਟਾਰਟ ਮਿੱਤਰੋ 2-3 ਦਿਨਾਂ ਬਾਅਦ। ਤੇ ਆਪਾਂ ਬਿਮਾਰ ਹੋ ਗਏ ਸੀਗੇ ਤੇ ਅੱਜ ਆਪਣੇ ਕੋਲ ਕਰਪੈਨ ਲੱਗੂਗੀ, ਉਹ ਵੱਢੀ ਜਾਂਦੀ ਹੈਗੀ, ਵੱਢੀ ਜਾਂਦੀ ਹੈ ਮਿੱਤਰੋ, ਦੇਖੋ ਫਿਰ ਬਾਅਦ ਚ ਆਪਣੇ ਲੱਗੂਗੀ। ਤੇ ਵੱਢਦੇ ਆ ਸਾਈਡਾਂ ਸੂਡਾਂ, ਮਿਲਦੇ ਆ ਤੁਹਾਨੂੰ ਸਾਈਡਾਂ ਸੂਡਾਂ ਵੱਢ ਕੇ ਮਿੱਤਰੋ। ਹਾਂਜੀ ਮਿੱਤਰੋ, ਆ ਗਈ ਸੀ ਮਸ਼ੀਨ ਤੇ ਲੱਗ ਗਈ ਸੀਗੀ, ਦੇਖੋ ਉਹ ਲੱਗੀ ਪਈ ਹੈਗੀ। ਤੇ ਆਪਾਂ ਮਿੱਤਰੋ ਆਹ ਬੱਲੇ ਬੁੱਲੇ ਚੱਕੀ ਜਾਂਦੇ ਸੀ ਇੱਧਰੋਂ ਸਾਈਡ ਤੋਂ ਸਾਰੀਆਂ, ਚੱਕ ਕਰੀਏ। ਉਹ ਲੱਗੀ ਪਈ ਆ ਮਸ਼ੀਨ ਮਿੱਤਰੋ। ਉਹ ਛੋਟਾ ਜਿਹੜਾ ਬੈਠਾ ਉਹਦੇ ਉੱਤੇ। ਤੇ ਚੱਕ ਦੀ ਮਿੱਤਰੋ, ਸਾਈਡਾਂ ਸੂਡਾਂ ਜਿਹਾ ਵੱਢਤੇ ਸੀ ਆਪਾਂ ਸਾਰੀਆਂ। ਤੇ ਬੱਲੇ ਬੁੱਲੇ ਚੱਕ ਦਈਏ, ਇਹਦੇ ਥੋੜੇ ਸਾਈਡਾਂ ਤੇ ਡਿੱਗੀਆਂ ਹੋਈਆਂ ਨੇਗੀਆਂ। ਹਾਂਜੀ ਮਿੱਤਰੋ, ਵੱਢੀ ਜਾਂਦੀ ਕਣਕ ਕੁਣਕ ਆ, ਦੇਖੋ ਲੱਗੀ ਹੋਈ ਆ ਮਸ਼ੀਨ। ਸਾਈਡਾਂ ਸੂਡਾਂ ਜਿਹਾ ਆਪਾਂ ਸਾਰੇ ਚੱਕਦੇ ਆ ਤੇ ਵੱਢਦੇ ਆ ਕਣਕ ਕੁਣਕ ਜੀ ਸਾਰੀ। ਤੇ ਫਿਰ ਮਿਲਦੇ ਆ ਮਿੱਤਰੋ ਸਾਰੇ ਹੀ ਵੱਢ ਕੇ ਕਣਕ ਤੁਹਾਨੂੰ ਹੁਣ। ਉਹ ਲੱਗੀ ਪਈ ਮਸ਼ੀਨ, ਟਰੈਕਟਰ ਵੀ ਆ ਗਿਆ ਸੀਗਾ ਦੇਖੋ। ਤੇ ਆਹ ਫਿਰਦਾ ਸਾਡਾ। ਆ ਦੇ ਬ੍ਰਦਰ, ਆ ਇੱਧਰ ਸਾਈਡ ਹੀ ਸਾਰੀ ਸਾਈਡਾਂ ਪਈ ਆ ਇੱਧਰ, ਸਾਰੇ ਚੱਕਦੇ ਵੱਢਦੇ, ਠੀਕ ਆ। ਹਾਂਜੀ ਮਿੱਤਰੋ, ਇੱਕ ਟੈਂਕੀ ਤਾਂ ਵਿਹਲੀ ਕਰਤੀ ਸੀਗੀ ਤੇ ਇੰਨੀ ਕੁ ਰਹਿ ਗਈ ਬਸ ਆਪਣੀ ਥੋੜ੍ਹੀ ਜਿਹੀ ਕਣਕ, ਆਪਣੇ ਕੋਲ ਥੋੜ੍ਹੀ ਪੈਲੀ ਹੈਗੀ। ਤੇ ਇਹ ਵੱਢ ਕੇ ਬਸ ਫਿਰ ਕਰਦੇ ਆ ਕੋਈ ਕੰਮ ਧੰਦੇ, ਫਿਰ ਦੇਖਦੇ ਹੈਗੇ। ਤੇ ਆਹ ਸਾਈਡਾਂ ਸੂਡਾਂ ਜੇ ਤਾਂ ਸਾਰੇ ਚੱਕਦੇ ਜੀ ਥੋੜੇ ਮੋਟੇ, ਫਿਰ ਵੀ ਗੇੜਾ ਦਿੰਨੇ ਹੈਗੇ ਤੇ ਦੇਖਦੇ ਹੈਗੇ, ਗੇੜਾ ਗੂੜਾ ਦੇ ਦਈਏ। ਹੋ ਜਾਂਦਾ ਛੋਟਾ ਸਾਡੇ ਵਾਲਾ ਤੇ ਦੀਨੇ ਦਾ ਹੈ ਨਹੀਂ ਕੋਈ, ਬਾਕੀ ਵੱਢੀ ਜਾਂਦੇ ਸਾਰੀ। ਫੇਰ ਆਹ ਸਾਡੇ ਵਾਲਾ ਇੱਧਰ ਆਵੇ, ਆਹ ਪਈਆਂ ਦੇਖ ਇੱਥੇ, ਆਹ ਇੱਥੋਂ ਵੱਢ। ਹਾਂਜੀ ਮਿੱਤਰੋ, ਵੱਢਤੀ ਸੀ ਸਾਰੀ ਕਣਕ ਤੇ ਆਹ ਦੂਜੀ ਟੈਂਕੀ ਭਰੀ ਹੈਗੀ, ਥੋੜ੍ਹੀ ਜਿਹੀ ਹੋਈ ਆ ਕਣਕ ਐਤਕੀਂ। ਆਹ ਦੇਖੋ, ਕਰਦੇ ਆ ਵਿਹਲੇ ਬਾਕੀ ਹੁਣ ਚ। ਲਓ ਜੀ, ਕਰਤੀ ਸੀ ਵਿਹਲੀ ਟੈਂਕੀ। ਲਓ ਜੀ।
ਥੋੜੀ ਜਿਹੀ ਹੋਈ ਆ ਮਿੱਤਰੋ ਐਤਕੀਂ ਕਣਕ ਆਪਣੇ, ਦੋ ਟੈਂਕੀਆਂ ਹੋਈਆਂ ਨੇ। ਪਿਛਲੀ ਵਾਰ ਤਾਂ ਆਪਣੇ ਵਧੀਆ ਹੋਈ ਸੀਗੀ, ਤਿੰਨ ਟੈਂਕੀਆਂ ਤਿੰਨ ਨਿਕਲੀਆਂ ਆਈਆਂ ਸੀਗੀਆਂ, ਤੇ ਐਤਕੀਂ ਤਾਂ ਥੋੜੀ ਜਿਹੀ ਹੋਈ ਹੈਗੀ। ਤੇ ਚਲੋ ਕਰ ਦਈਏ ਵਿਹਲੀ ਵੁਹਲੀ ਮਿੱਤਰੋ। ਹਾਂਜੀ, ਲਓ ਮਿੱਤਰੋ, ਨਿਬੜ ਗਿਆ ਸੀ ਕੰਮ ਕਣਕ ਦਾ ਤਾਂ, ਤੇ ਜਾਂਦੀ ਆ ਮਸ਼ੀਨ ਵੀ, ਆਪਾਂ ਚੱਲਦੇ ਆ ਘਰੇ, ਲਾਉਣੇ ਹੈਗੇ ਕਣਕ ਲੋਡ। ਚੱਲਦੇ ਆ ਮਿੱਤਰੋ, ਥੋੜੀ ਜਿਹੀ ਹੋਈ ਐ ਐਤਕੀਂ ਯਾਰ, ਪਤਾ ਨਹੀਂ ਕੀ ਚੱਕਰ ਪੈ ਗਿਆ। ਉਹ ਚਲੀ ਗਈ ਮਸ਼ੀਨ ਤਾਂ, ਤੇ ਚੱਲਦੇ ਆ ਘਰੇ ਆਪਾਂ। ਮਿਲਦੇ ਆ ਮਿੱਤਰੋ ਘਰੇ ਜਾ ਕੇ। ਹਾਂਜੀ ਮਿੱਤਰੋ, ਪਹੁੰਚ ਗਏ ਸੀ ਘਰੇ ਤੇ ਲਾਉਣੇ ਆ ਇਹਨੂੰ ਉੱਥੇ।